ਦੋ ਆਸ਼ਕਾਂ ਨੂੰ ਅ, ਸਕੂਲ ਮੂਹਰੇ ਬਹਿ ਕੇ ਆਸ਼ਕੀ ਕਰਦੇ ਸੀ, ਕੁੜੀਆਂ ਨੂੰ ਵੇਂਹਦੇ ਸੀ, ਕੁੜੀਆਂ ਨੂੰ ਘਰ ਤੋਂ ਲੈ ਕੇ ਅ, ਅ, ਸਕੂਲ ਲੈ ਕੇ ਆਉਂਦੇ ਸੀ, ਸਕੂਲ ਤੋਂ ਛੱਡ ਕੇ ਆਉਂਦੇ ਸੀ ਘਰ ਤੱਕ। ਸਾਰੀ ਗੱਲਬਾਤ ਕੀ ਹੈ, ਡੀਪੀ ਮਾਸਟਰ ਨੇ ਉਹਨਾਂ ਨੂੰ ਫੜ ਲਿਆ, ਥਾਣੇਦਾਰ ਨੂੰ ਸੱਦਿਆ ਤੇ ਦੋਨਾਂ ਦੀ ਛਿੱਤਰ ਪਰੇਡ ਕੀਤੀ। ਤੇ ਛਿੱਤਰ ਪਰੇਡ ਕੇ ਕਰਦੇ ਕਰਦੇ ਇੱਕ ਮੁੰਡਾ ਬੋਲਦਾ ਵੀ ਮੈਂ ਬਦਮਾਸ਼ ਐਂ ਕਰ ਦੂੰ, ਉਹ ਕਰ ਦੂੰ, ਤੇ ਜਦੋਂ ਥਾਣੇਦਾਰ ਦਾ ਹੱਥ ਹੌਲਾ ਹੁੰਦਾ ਤਾਂ ਮੁੰਡੇ ਦੀ ਟੱਟੀ ਨਿਕਲ ਜਾਂਦੀ ਹੈ ਵਿੱਚ। ਤੇ ਸਾਰੀ ਗੱਲਬਾਤ ਕੀ ਹੁੰਦੀ ਹੈ, ਸਾਰਾ ਮਸਲਾ ਕੀ ਹੁੰਦਾ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ।
ਹਾਂ ਕਾਕਾ, ਕੀ ਕਰਦੇ ਸੀ ਇੱਥੇ?
ਉਹ ਬਈ ਯਾਰ ਅਸੀਂ ਤਾਂ ਲੰਘਦੇ ਸੀ, ਨਹੀਂ ਆਉਂਦੇ ਅੱਗੇ ਤੋਂ।
ਅੱਜ ਅੱਜ ਆ ਕੇ ਹੁਣ ਨਹੀਂ ਆਂਦੇ ਬਈ ਯਾਰ।
ਤੁਹਾਨੂੰ ਦਸ ਦਿਨ ਹੋ ਗਏ ਇੱਥੇ ਆਉਂਦਿਆਂ ਨੂੰ, ਕੀ ਬਣਾ ਰੱਖਿਆ ਤੁਸੀਂ ਇੱਥੇ?
ਨਹੀਂ ਆਉਂਦੇ ਜੀ, ਅੱਗੇ ਤੋਂ ਨਹੀਂ ਆਉਂਦੇ ਗੇ।
ਮੈਂ ਤਾਂ ਮੈਂ ਤਾਂ ਕੱਲ ਹੀ ਆਇਆ ਸੀ ਬਈ ਇਹਦੇ ਨਾਲ, ਆਹ ਲੈ ਕੇ ਆਏ ਸੀ ਮੈਨੂੰ ਤਾਂ, ਆਹ ਲੈ ਕੇ ਆਏ ਸੀ।
ਕੱਲ ਕਿਉਂ ਆਇਆ? ਸਾਲੇ ਦੇ ਦੋ ਮਾਰਾਂ ਮੂੰਹ ਦੇ।
ਉਹ ਬਈ ਗਲਤੀ ਹੋ ਗਈ ਯਾਰ।
ਬਈ ਗਲਤੀ ਹੋ ਗਈ, ਆਹ ਲੈ ਕੇ ਆਏ, ਮੈਨੂੰ ਮਾਫ ਕਰ।
ਗਲਤੀ ਕਿਵੇਂ ਹੋ ਗਈ
ਨਹੀਂ ਆਉਂਦੇ
ਬਈ ਯਾਰ ਆਹ ਲੈ ਕੇ
ਹੈਂ?
ਯਾਰ ਬਈ ਅੱਗੇ ਤੋਂ।
ਆਇਆ ਸੀ ਮੈਨੂੰ ਤਾਂ ਬਈ, ਮੈਂ ਤਾਂ ਇਹਦੇ ਨਾਲ ਆਇਆ ਸੀਗਾ।
ਹਾਂ ਓਏ, ਤੂੰ ਤੂੰ ਆਉਂਦਾ ਰਿਹਾ ਇੱਥੇ ਹੈਂ?
ਉਹ ਨਹੀਂ ਯਾਰ ਬਈ ਅੱਗੇ ਤੋਂ ਨਹੀਂ ਆਉਂਦੇ ਯਾਰ, ਨਹੀਂ ਆਉਂਦੇ ਅੱਗੇ ਤੋਂ।
ਕੀ ਗੱਲ ਹੈ ਤੁਹਾਡੀ?
ਨਹੀਂ ਆਉਂਦੇ ਅੱਗੇ ਤੋਂ ਬਈ ਯਾਰ।
ਦੱਸੋ ਕਿਉਂ ਆਉਂਦੇ ਇੱਥੇ?
ਉਹ ਨਹੀਂ ਆਉਂਦੇ ਬਈ ਯਾਰ ਅੱਗੇ ਤੋਂ।
ਕਿਉਂ ਆਏ ਤੂੰ?
ਬਈ ਮੈਨੂੰ ਤਾਂ ਆਹ ਲੈ ਕੇ ਆਇਆ, ਮੈਂ ਤਾਂ ਉਹਦਾ ਗੋਲੀ ਦਾ ਮੁੰਡਾ,
ਕਿੰਨਾਂ ਦੇ ਮੁੰਡੇ ਆ ਤੁਸੀਂ? ਕਿਹੜੇ ਗੋਲੀ ਦਾ ਓਏ?
ਪੱਪੂ ਦੇ ਤਾਏ ਦਾ ਛੋਟੀ ਕੁੜੀ ਦੇ ਮੁੰਡਾ।
ਮੈਂ ਕਰਦਾ ਥਾਣੇ ਫੋਨ ਤੁਹਾਨੂੰ,
ਉਹ ਨਾ ਸੱਦੋ ਜੀ ਉਹਨੂੰ, ਨਾ
ਬਈ
ਬਣਾਉਣਾ ਬੰਦਾ ਤੁਹਾਨੂੰ,
ਸੱਦੋ ਜੀ।
ਘਰਦਿਆਂ ਨੂੰ ਨਾ ਲਾ ਫੋਨ ਬਈ, ਮੈਂ
ਠਹਿਰ ਜੋ ਕਰਾਂ।
ਅੰਕਲ ਨਾ ਯਾਰ,
ਤਾਂ ਅੱਜ ਹੀ ਆਇਆ ਸੀਗਾ ਬਈ, ਮਾਫ ਕਰ ਦੇ
ਉਹ ਮੈਂ ਕਰਦਾ ਫੋਨ,
ਨਾ ਅੰਕਲ ਯਾਰ, ਗਲਤੀ ਹੋ ਗਈ ਯਾਰ, ਨਾ ਯਾਰ ਮਾਫ ਕਰ ਦੇ ਯਾਰ, ਨਹੀਂ ਆਉਂਦੇ ਜੀ ਅੱਗੇ ਤੋਂ।
ਯਾਰ, ਮਾਫ ਕਰ ਦੇ ਯਾਰ, ਫੋਨ ਨਾ ਲਾ ਬਈ ਘਰਦਿਆਂ ਨੂੰ, ਮੈਂ ਤਾਂ ਯਾਰ
ਕਰਾਉਣਾ ਮਾਫ ਤੁਹਾਨੂੰ।
ਨਾ ਯਾਰ ਬਈ ਯਾਰ, ਨਾ ਬਈ ਅੱਗੇ ਤੋਂ ਨਹੀਂ
ਨਾ ਬਈ ਮਾਫ ਕਰ ਦੇ ਯਾਰ ਸਾਨੂੰ
ਹੈਲੋ, ਹਾਂਜੀ ਥਾਣੇਦਾਰ ਸਾਹਿਬ, ਮੈਂ ਡੀਵੀ ਮਾਸਟਰ ਬੋਲਦਾ ਜੀ।
ਆਉਂਦੇ ਯਾਰ।
ਤੇ ਆਓ ਜੀ, ਦੋ ਮੁੰਡੇ ਫੜੇ ਆ ਇੱਥੇ, ਆ ਜਾਓ ਜੀ ਜਲਦੀ ਆ ਜਾਓ, ਤੁਹਾਨੂੰ ਟਾਈਮ ਬਹੁਤ ਹੋਇਆ ਫੋਨ ਲਾਇਆ ਨੂੰ। ਇੱਥੇ ਖੜੇ ਹੀ ਆ, ਮੈਂ ਫੜ ਲਏ ਆ ਮੁੰਡੇ ਕੇਰਾਂ। ਹਾਂਜੀ, ਗਰਲ ਸਕੂਲ ਕੋਲੇ ਆ ਜਾਓ ਜੀ। ਠੀਕ ਹੈ ਜੀ, ਠੀਕ ਹੈ, ਆਓ ਪਹੁੰਚੋ ਜਲਦੀ।
ਬਈ ਯਾਰ, ਛੱਡ ਦੇ ਯਾਰ, ਪ-
ਬਈ ਯਾਰ
ਚਲੋ ਓਏ,
ਥਾਣੇ ਨਾ ਲਾ ਫੋਨ ਬਈ
ਨਾ ਯਾਰ, ਅੱਗੇ ਤੋਂ ਨਹੀਂ ਕਰਦੇ ਯਾਰ ਬਈ।
ਆਉਂਦਾ ਥਾਣੇਦਾਰ,
ਯਾਰ।
ਉਹ ਨਹੀਂ ਕਰਦੇ ਬਈ ਅੱਗੇ ਤੋਂ, ਗਲਤੀ ਹੋ ਗਈ ਯਾਰ, ਜਮਾਂ ਨਹੀਂ ਆਉਂਦੇ।
ਨਹੀਂ ਅੱਗੇ ਤਾਂ ਜਮਾਂ ਨਹੀਂ ਯਾਰ, ਮੈਂ ਤਾਂ ਇੱਥੇ ਨੀ- ਬਈ ਬਾਰੋ ਬਾਰ ਸਾਡਾ ਹੱਲ ਕਰ ਦੇ ਬਈ ਯਾਰ, ਪੁਲਿਸ ਵਾਲੇ ਤੱਕ ਨਾ ਪਹੁੰਚਾ ਗੱਲ ਬਈ ਯਾਰ, ਪਤਾ ਕੀ ਗੱਲ ਆ, ਮੇਰੀ ਬਦਨਾਮੀ ਹੋ ਜਾਊਗੀ।
ਤੁਹਾਨੂੰ ਪਤਾ ਨਹੀਂ ਸੀਗਾ? ਅੱਛਾ, ਹੁਣ ਤੁਸੀਂ ਮਾਸਟਰ ਨੂੰ ਤੂੰ ਕੋਈ ਨਾ, ਪੁਲਿਸ ਆਉਂਦੀ ਆ, ਤੁਹਾਨੂੰ ਫੜਾਉਣਾ ਮੈਂ।
ਉਹ ਬਈ ਯਾਰ ਕਿਉਂ ਯਾਰ,
ਤੁਸੀਂ ਪੰਜ ਹਜ਼ਾਰ ਲੈ ਲਓ ਜੀ, ਪੰਜ ਹਜ਼ਾਰ ਲੈ ਲਓ ਜੀ,
ਹੈਂ
ਲੈ ਲਾ ਵੀ ਪੈਸੇ ਜਿਹੜੇ ਲੈਣੇ, ਛੱਡ ਦੇ ਯਾਰ, ਕਿਉਂ ਉਹ ਕੁੱਟਣਗੇ ਯਾਰ ਬਈ ਯਾਰ।
ਪੱਚੀ ਪੱਚੀ ਸੌ ਦੇ ਦਿੰਦੇ ਆ ਜੀ।
ਹੈਂ, ਤੁਸੀਂ ਰਿਸ਼ਵਤਾਂ ਦਿੰਦੇ
ਰਿਸ਼ਵਤ ਨਹੀਂ, ਉਹ ਤਾਂ ਜੀ ਮਾਨ ਤਾਨ ਕਰਦੇ ਆ ਜੀ।
ਹੈਂ? ਮਾਸਟਰ ਨੂੰ ਰਿਸ਼ਵਤ ਦਿੰਦਾ?
ਨਾ ਬਾਈ ਯਾਰ, ਗਲਤੀ ਹੋ ਗਈ, ਮਾਫ ਕਰ ਦੇ ਬਈ ਯਾਰ।
ਨਹੀਂ, ਉਹ ਤਾਂ ਮਾਨ ਤਾਨ ਕਰਦੇ ਆ ਜੀ, ਰੋਟੀ ਪਾਣੀ ਖਰਚਾ ਪਾਣੀ ਦਿੰਦੇ ਸੀ ਉਹ ਤਾਂ ਜੀ।
ਗਲਤੀ ਕਿਵੇਂ ਹੋ ਗਈ?
ਆ ਗਏ ਮਾਫ।
ਸਾਲਾ ਬਣਾ ਕੇ ਰੱਖਿਆ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਨੌਜਵਾਨ ਮੁੰਡੇ ਗੱਲ ਸਕੂਲ ਦੇ ਮੂਹਰੇ ਗੇੜੇ ਕੱਢਦੇ ਸੀ ਤੇ ਕੁੜੀਆਂ ਨੂੰ ਛੇੜਦੇ ਸੀ, ਅੱਡਿਆਂ ਤੋਂ ਲੈ ਕੇ ਘਰ ਤੱਕ ਕੁੜੀਆਂ ਨੂੰ ਛੱਡ ਕੇ ਆਉਂਦੇ ਸੀ। ਅੱਜ ਡੀਪੀ ਮਾਸਟਰ ਨੇ ਉਹਨਾਂ ਨੂੰ ਫੜ ਲਿਆ। ਗੱਲਬਾਤ ਪੁੱਛਾਂਗੇ। ਸਤਿ ਸ੍ਰੀ ਅਕਾਲ ਜੀ, ਕੀ ਗੱਲ ਕੀ ਹੋਈ ਹੈ ਜੀ?
ਸਤਿ ਸ੍ਰੀ ਅਕਾਲ। ਇਹ ਜੀ ਅੱਠ ਨੌ ਦਿਨ ਹੋ ਗਏ ਤੇ ਸਕੂਲ ਦੇ ਮੂਹਰੇ ਆ ਕੇ ਖੜਦੇ ਆ।
ਹੂੰ ਸਕੂਲ ਮੂਹਰੇ ਖੜਦੇ ਹੋ?
ਜੀ ਮੈਂ ਤਾਂ ਜੀ ਮੈਂ ਤਾਂ ਕੱਲ ਪਰਸੋਂ ਤੋਂ ਹੀ ਆਇਆ, ਆਹ ਪਹਿਲਾਂ ਆਉਂਦਾ ਹੁੰਦਾ ਸੀ।
ਕਾਹਤੋਂ ਖੜਦੇ ਹੋ?
ਆਹ ਕਹਿੰਦਾ ਮੈਂ ਇਹਦੇ ਨਾਲ ਕੋਈ ਕੁੜੀ ਸੈੱਟ ਸੀ, ਗੱਲਾਂ ਕਰਦਾ ਹੁੰਦਾ ਸੀਗਾ, ਕਹਿੰਦਾ ਮੈਂ ਤੇਰੇ ਨਾਲ ਵੀ ਸੈੱਟ ਕਰਾਉਂਗਾ, ਕਹਿੰਦਾ ਆ ਚੱਲੀਏ, ਕਹਿੰਦਾ ਬਾਹਲੀ ਸੋਹਣੀ ਆ।
ਤੇ ਤੂੰ ਕਾਹਤੋਂ ਨਾਲ ਆਇਆ ਇਹਦੇ?
ਮੈਨੂੰ ਐ ਸੀ ਮੈਨੂੰ ਵੀ ਪਿਆਰ ਹੋ ਜੇ ਕਿਸੇ ਨਾਲ।
ਆ ਦੇਖ ਲਓ ਕਰਤੂਤਾਂ।
ਆ ਜਾਓ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਗੱਲਬਾਤ ਹੋਈ ਹੈ ਜੀ ਇਹਨਾਂ ਦੀ? ਹੋਈ ਹੈ ਤੁਹਾਡੀ ਗੱਲ ਇਹਨਾਂ ਨਾਲ?
ਇਹ ਡੀਪੀ ਸਾਹਿਬ ਨੇ ਮੈਨੂੰ ਤਾਂ ਫੋਨ ਲਾਇਆ, ਆਂਦੇ ਵੀ ਕੋਈ ਕੁੜੀਆਂ ਕੜੀਆਂ ਨੂੰ ਛੇੜਦੇ ਸੀ ਤੇ ਇਹਨਾਂ ਦੇ ਕਾਰਵਾਈ ਕਰਦੇ ਲਿਜਾ ਕੇ ਥਾਣੇ 'ਚ।
ਠੀਕ ਹੈ ਜੀ।
ਹਾਂ, ਗੱਲ ਆ, ਕਿਹੜਾ ਪਿੰਡ ਆ ਤੁਹਾਡਾ?
ਖੱਚੜ ਜੀ, ਖੱਚੜ ਪਿੰਡ ਹੈ ਜੀ।
ਹੈਂ?
ਅੱਛਾ, ਤੇ ਤੁਸੀਂ ਆਸ਼ਕੀ ਕਰਨ ਆਉਂਦੇ ਇੱਥੇ?
ਖੱਚੜ ਪਿੰਡ ਆਈ।
ਨਾ ਜੀ।
ਨਹੀਂ, ਮੈਂ ਤਾਂ ਆਹ ਲੈ ਕੇ ਆਇਆ ਜੀ, ਮੈਂ ਤਾਂ ਆਹ ਲੈ ਕੇ ਆਇਆ।
ਤੂੰ ਨਹੀਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੇ ਮਾਂ ਪਿਓ ਤੁਹਾਨੂੰ ਕੀ ਕਰ- ਸੋਚਣਗੇ ਲੋਕ ਤੁਹਾਡੇ ਜਿਹੜੇ ਵੇਖਣਗੇ ਤੁਹਾਡੀ ਵੀਡੀਓ? ਹੈ ਹਾਂ
ਥਾਣੇਦਾਰ ਸਾਹਿਬ, ਲਾਓ ਇਹਨਾਂ ਦੇ ਪਟੇ ਦੋ ਦੋ।
ਮਾਫ ਕਰ ਦਿਓ ਜੀ, ਮਾਫ ਕਰ ਦਿਓ।
ਓਏ
ਹੈਂ ਹੁਣ ਕਿਉਂ ਨਹੀਂ ਕਰਦੇ?
ਹੁਣ ਨਹੀਂ ਕਰਦੇ ਜੀ, ਹੁਣ ਨਹੀਂ ਕਰਦੇ। ਅੱਜ ਅੱਜ ਛੱਡ ਦਿਓ
ਚਲੋ ਉੱਠ ਮੇਰੇ ਨਾਲ ਚਲੋ ਥਾਣੇ 'ਚ, ਤੁਹਾਨੂੰ ਬਣਾਉਣੇ ਬੰਦਾ ਉੱਥੇ ਤੁਹਾਨੂੰ ਮੈਂ ਲਿਜਾ ਕੇ ਤੁਹਾਨੂੰ।
ਚਲੋ, ਆ ਲਓ ਜੀ,
ਜੀ, ਥਾਣੇ ਨਾਲ ਲੈ ਕੇ ਜਾਓ ਜੀ, ਮਾਫ ਕਰ ਦਿਓ। ਉਰੀ ਪੈਸੇ ਲੈ ਕੇ
ਲੈ ਚਲੋ ਇਹਨਾਂ ਨੂੰ
ਕਿਹਦਾ ਮੁੰਡਾ
ਸਾਡਾ ਰਫਾ ਦਫਾ ਕਰ ਦਿਓ।
ਥਾਣੇ 'ਚ।
ਤੂੰ? ਕਿਹਦਾ ਮੁੰਡਾ ਤੂੰ?
ਮੈਂ ਗੋਲੂ ਦਾ ਜੀ, ਪੱਪੂ ਹਲਵਾਈ ਦੇ ਨਾਲ ਨਹੀਂ ਜਿਹੜਾ ਘਰ ਉਹ ਜੀ।
ਕਿਹੜਾ ਗੋਲੂ? ਤੇਰਾ ਮੈਂਬਰ ਦਾ? ਤਾਂ ਤੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਹਾਂਜੀ।
ਸੋ ਤੇਰਾ ਪਿਓ ਪੰਚਾਇਤ ਮੈਂਬਰ ਆ, ਮੈਨੂੰ ਜਾਣਦਾ ਚੰਗੀ ਤਰ੍ਹਾਂ ਉਹ ਹੈ।
ਅਈ ਮਾਫ ਕਰ ਦੇ ਨਾ, ਅੱਜ ਅੱਜ ਮਾਫ ਕਰ ਦੇ, ਗਾਂਹ ਤੋਂ ਨਹੀਂ ਆਉਂਦਾ ਜੀ।
ਤੁਸੀਂ ਇਹੋ ਜਿਹੇ ਪੁੱਠੇ ਕੰਮ ਕਰਦੇ ਆ।
ਮੇਰਾ
ਹੁਣ ਜਦੋਂ ਪ- ਘਰੇ ਪਤਾ ਲੱਗਿਆ ਤੁਹਾਨੂੰ, ਲੋਕਾਂ ਨੂੰ ਪਤਾ ਲੱਗਿਆ, ਤੁਹਾਡਾ ਪਤਾ ਲੱਗੂ, ਜ- ਨਿਕਲੂ ਤੁਹਾਡਾ ਜਲੂਸ। ਪੁੱਠੇ ਕੰਮ ਕਰਦੇ ਆ ਤੁਸੀਂ ਹੈ।
ਇਹ ਜਲੂਸ ਨਾ ਕਢਾਓ ਜੀ, ਮਿਹਨਤ ਵਾਲੀ ਗੱਲ ਆ ਜੀ, ਉਰੇ ਪੈਸੇ ਲੈ ਕੇ ਦਫਾ ਕਰ ਦਿਓ ਜੀ ਸਾਨੂੰ।
ਪੈਸੇ ਮੈਨੂੰ ਰਿਸ਼ਵਤ ਰਿਸ਼ਵਤ ਦਿੰਨਾ ਤੂੰ ਹੈ?
ਰਿਸ਼ਵਤ ਨਹੀਂ ਜੀ, ਰਿਸ਼ਵਤ ਨਹੀਂ, ਮੈਨੂੰ ਐ ਵੀ ਰੋਟੀ ਪਾਣੀ ਕਰ ਦਿੰਦਾ ਜੀ।
ਰਿਸ਼ਵਤ ਦਿੰਨਾ ਉਲਟਾ ਤੂੰ ਮੈਨੂੰ ਹੈ? ਕਿਹੜੀ ਰੋਟੀ? ਰੋਟੀ ਪਾਣੀ ਹੈ? ਰੋਟੀ ਪਾਣੀ।
ਆ ਵੀ
ਚੱਲ ਮੈਂ ਤਾਂ ਤੈਨੂੰ ਚੰਗੀ ਤਰ੍ਹਾਂ ਤੈਨੂੰ ਤਾਂ ਬਣਾਉਣਾ ਬੰਦਾ ਮੈਂ ਤੈਨੂੰ। ਤੂੰ ਕਿਹਦਾ ਮੁੰਡਾ ਹੈ?
ਮੈਂ ਹਰਬੰਸ ਦਾ ਜੀ, ਡਾਕਟਰ ਦੀ ਦੁਕਾਨ ਕੋਲੇ ਜੀ।
ਕਿਹੜੇ ਰਮਾਂਸ ਦਾ? ਅੱਛਾ ਅੱਛਾ, ਤੁਸੀਂ ਸਾਲੇ ਤੁਹਾਡੇ ਮਾਂ ਪਿਓ, ਤੁਹਾਡੇ ਪਿਓ ਤੁਹਾਡੇ ਕੰਮ ਕਰਦੇ ਆ ਹੈ, ਉਹ ਵਿਚਾਰੇ ਦਿਹਾੜੀਆਂ ਵਾਂਗੂ ਦਿਹਾੜੀਆਂ ਕਰਦੇ, ਤੇ ਤੁਸੀਂ ਮੰਨ ਕੇ ਚੱਲੋ ਵੀ ਆਸ਼ਕੀ ਕਰਦੇ ਆ ਹੈਂ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੂੰ ਉਹਨਾਂ ਨਾਲ ਘਰੇ ਕੰਮ ਕਰਾਉਣਾ, ਤੁਸੀਂ ਕੀ ਮੰਨ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਨੇ ਤੁਸੀਂ?
ਅੱਜ ਅੱਜ ਛੱਡ ਜੀ, ਸਾਨੂੰ ਮਾਫ ਕਰ ਦਿਓ ਹੁਣ ਗਾਂਹ ਤੋਂ ਨਹੀਂ ਕਰਦੇ।
ਮਾਫ ਨਹੀਂ ਕਰਦੇ।
ਲਾਓ ਜੀ ਇਹਨਾਂ ਦੇ ਪਟੇ, ਲਾਓ, ਲੈ ਚੱਲ ਕੇ ਇੱਥੇ।
ਡੀਪੀ ਸਾਹਿਬ ਚਲੋ ਇਹਨਾਂ ਦੇ ਦਰਖਾਸਤ ਹਾਂ ਲੈ ਕੇ ਚੱਲਦਾ ਮੈਂ ਉੱਥੇ ਇਹਨਾਂ ਨੂੰ।
ਹੋਰ ਚਲੋ ਓਏ।
ਆ ਫੜੋ ਇੱਕ ਨੂੰ, ਤੁਸੀਂ ਫੜੋ ਇਹਨਾਂ ਨਾਲ।
ਕੀ ਲੈ ਆਏ ਸੀ ਓਏ?
ਮੈਂ ਤਾਂ ਦਾਦੀ ਦੀ ਦਵਾਈ ਲੈਣ ਆਇਆ ਸੀ, ਦਾਦੀ ਦੀ ਦਵਾਈ।
ਹੈ? ਦਾਦੀ ਦਵਾਈ ਲੈਣ ਆਏ ਤੂੰ?
ਮੈਂ ਲੈਣ ਆਇਆ ਸੀ ਬਾਈ।
ਤੇ ਗੱਲ ਸਕੂਲ 'ਚ ਤੇਰਾ ਭਰਾ ਪੜਦਾ?
ਉਹ ਨਾ ਵੀ ਨਾਲ ਦੇ ਸਕੂਲ 'ਚ ਪੜ੍ਹਦਾ ਹੈਗਾ।
ਨਾਲ ਦੇ ਸਕੂਲ, ਫਿਰ ਉਹਨਾਂ ਦੇ ਸਕੂਲ ਮੂਹਰੇ ਕੀ ਕਰਦੇ?
ਉਹ ਬਾਈ ਉੱਥੋਂ ਦੀ ਲੰਘਦੇ ਸੀ, ਮਾਸਟਰਾਂ ਨੇ ਫੜ ਲਿਆ।
ਤੁਸੀਂ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਜੀ ਇਹ?
ਸ਼ਰਮ ਕਰੋ ਤੁਸੀਂ।
ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਜੀ? ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਇਹ ਆਉਂਦੇ ਹੁਣ ਮੁੰਡੇ?
ਇਹ ਆਉਂਦੇ ਆ ਜੀ, ਅਸੀਂ ਇਹਨਾਂ ਨੂੰ ਦਸ ਦਿਨ ਦੇਖਿਆ।
ਹਾਂ,
ਇਹ ਇੱਧਰੋਂ ਆਉਂਦੇ, ਜਦੋਂ ਛੁੱਟੀ ਮਿਲਦੀ ਹੈ ਤੇ ਮਗਰ ਹੀ ਭੱਜ ਲੈਂਦੇ ਆ।
ਤੁਸੀਂ ਕੰਪਲੇਨ ਕਦੋਂ ਨਹੀਂ ਕੀਤੀ ਇਹਨਾਂ ਨੂੰ?
ਕੰਪਲੇਂਟ ਅਸੀਂ ਅੱਜ ਰੰਗੇ ਹੱਥੀਂ ਫੜੇ ਆ ਜੀ, ਥਾਣੇਦਾਰ ਨੂੰ ਬੁਲਾਇਆ, ਹੁਣ ਇਹਨਾਂ ਉੱਤੇ ਪਰਚਾ ਕਰਾਉਣੇ ਜੀ।
ਹੂੰ ਪਰਚਾ ਕਾਹਦਾ ਕਰਵਾਉਂਗੇ ਇਹਨਾਂ ਦੇ?
ਇਹ ਆ ਕੇ ਇੱਥੇ ਆਸ਼ਕੀ ਮਾਰਦੇ ਜੀ।
ਆਸ਼ਕੀ ਤਾਂ ਦਸ ਦਿਨ ਪਹਿਲਾਂ ਚੱਲਦੀ ਪਈ, ਤੁਸੀਂ ਪਹਿਲਾਂ ਕਦੋਂ ਨਹੀਂ ਬੋਲਦੇ?
ਪਹਿਲਾਂ ਸਾਨੂੰ ਪਤਾ ਨਹੀਂ ਸੀਗਾ ਜੀ ਇੰਨਾ,
ਤੁਹਾਡਾ ਫਰਜ਼ ਬਣਦਾ ਜੀ ਕਿ ਜਿਹੜੇ ਕਰਲ ਸਕੂਲ ਦੇ ਵਿੱਚ ਤੁਸੀਂ ਡੀਪੀ ਡੀਪੀ ਮਾਸਟਰ ਕਰਦੇ ਹੋ ਕੋਰਸ।
ਅਸੀਂ ਫਰਜ਼ ਕਰਕੇ ਹੀ ਫੜੇ ਆ ਜੀ ਇੱਥੇ।
ਹੂੰ
ਹੁਣ ਰੰਗੇ ਹੱਥੀਂ ਫੜਿਆ ਇਹਨਾਂ ਨੂੰ।
ਅੱਛਾ, ਤੁਸੀਂ ਦੱਸੋਗੇ ਕੀ ਕਾਰਵਾਈ ਕਰੋਗੇ ਇਹਨਾਂ ਦੀ?
ਮੈਂ ਹੁਣ ਇਹਨੂੰ ਥਾਣੇ 'ਚ ਲਿਜਾਨਾ, ਠੀਕ ਹੈ?
ਹਾਂਜੀ,
ਨਾਲੇ ਤਾਂ ਇਹਨਾਂ ਦੇ ਛਿੱਤਰ ਪਰੇਡ ਚੰਗੀ ਤਰ੍ਹਾਂ ਕਰਾਂਗੇ ਉੱਥੇ, ਤੇ ਬਾਕੀ ਇਹਨਾਂ ਦੇ ਮਾਂ ਪਿਓ ਨੂੰ ਸੱਦਾਂਗੇ, ਉਹਨਾਂ ਚੰਗੀ ਤਰ੍ਹਾਂ ਜਲੂਸ ਕੱਢਾਂਗੇ ਇਹਨਾਂ ਦਾ।
ਤੁ ਤੁਹਾਡੀ ਡਿਊਟੀ ਇੱਥੇ ਹੀ ਹੈ ਜੀ, ਇਸ ਏਰੀਏ 'ਚ ਹੀ ਹੈ ਜੀ?
ਹਾਂ, ਇੱਥੇ ਹੀ ਹੈ।
ਫਿਰ ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਮੁੰਡੇ ਆ ਕੇ ਖੜਦੇ ਸਕੂਲ 'ਚ?
ਹਾਂ ਜੀ, ਹਾਂ ਜੀ। ਹੁਣ ਇਹ ਕੀ ਪਤਾ ਹੁੰਦਾ, ਕਾਲਜਾਂ ਦੇ ਵਿੱਚ ਯਾਰ ਆਉਂਦੇ ਹੀ ਰਹਿੰਦੇ ਮੁੰਡੇ। ਹੁਣ ਮੈਂ ਹੁਣ ਅਸੀਂ ਅਸੀਂ ਇਹ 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 ਕਾਲਜ ਦੀਆਂ ਸ਼ਿਕਾਇਤਾਂ ਕੁਛ ਚਿਰ ਦੀਆਂ ਹੁਣ ਆਉਣ ਲੱਗ ਗਈਆਂ, ਠੀਕ ਹੈ?
ਉਹ ਤਾਂ ਪਤਾ ਹੋਣਾ ਹੀ ਚਾਹੀਦਾ ਜੀ। ਸਕੂਲ ਕਾਲਜ ਕਾਲਜ ਨਹੀਂ, ਗਰਲ ਸਕੂਲ ਚਾਹੀਏ ਇਹ। ਹੂੰ
ਹੁਣ ਅਸੀਂ ਇੱਕ ਮੁਲਾਜ਼ਮ ਸਪੈਸ਼ਲ ਇੱਥੇ ਲਾਵਾਂਗੇ ਸਾਹਮਣੇ ਕਾਲਜ ਦੇ ਮੂਹਰੇ, ਜਿੰਨਾ ਚਿਰ ਡਿਊਟੀ ਹੋਇਆ ਕਰੋ।
ਹੂੰ
ਅਸੀਂ ਇੱਥੇ ਹਾਂ ਲਾਵਾਂਗੇ ਅਸੀਂ ਇੱਥੇ ਪੱਕੇ।
ਲਾਉਂਗੇ? ਹੁਣ ਇਹਨਾਂ ਦੇ ਮਾਪਿਆਂ ਨੂੰ ਸੱਦਿਆ ਹੋਇਆ ਜੀ?
ਇਹਨਾਂ ਦੇ ਮਾਂ ਪਿਓ ਨੂੰ ਸਾਦਾ ਮੈਂ ਜਾ ਕੇ ਥਾਣੇ 'ਚ ਲਿਜਾ ਕੇ ਇਹਨਾਂ ਨੂੰ, ਤੇ ਇਹਨਾਂ ਮਾਂ ਪਿਓ ਪਤਾ ਲੱਗੂਗਾ ਵੀ ਸਾਡੇ ਮੁੰਡੇ ਕੀ ਕਰਦੇ ਆ।
ਕੀ ਕਹੋਗੇ ਇਹਨਾਂ ਦੇ ਮਾਪਿਆਂ ਨੂੰ ਜੀ?
ਆਹ ਵੇਖ, ਦਾਦੀ ਦੀ ਦਵਾਈ ਲੈਣ ਆਇਆ ਸੀ ਸਾਲਿਆ, ਦਾਦੀ ਦੀ ਦਵਾਈ, ਦਾਦੀ ਦੀ ਦਵਾਈ ਤੋਂ ਸਕੂਲ ਚੋਂ ਲੈਣ ਆਇਆ ਸੀ।
ਜੀ ਮੈਨੂੰ ਮੈਂ ਪਤਾ ਕੀ ਗੱਲ, ਦਾਦੀ ਬਿਮਾਰ ਆ, ਮੈਨੂੰ ਜਾਣ ਦਿਓ, ਮੈਂ ਕੱਲ੍ਹ ਨੂੰ ਆ ਜਾਊਂਗਾ।
ਦਾਦੀ ਬਿਮਾਰ ਆ, ਤੂੰ ਦਾਦੀ ਨੂੰ ਮਾਰਨਾ ਤੀ।
ਜੀ ਮੈਨੂੰ ਛੱਡ ਦਿਓ, ਮੈਂ ਕੱਲ੍ਹ ਨੂੰ ਆਵਾਂ।
ਹੁਣ ਦਾਦੀ ਨੂੰ ਹੀ ਜਦੋਂ ਪਤਾ ਲੱਗ ਗਿਆ, ਦਾਦੀ ਵੈਸੇ ਹੀ ਮਰ ਜਾਣੀ ਹੈ ਦਾਦੀ।
ਜੀ ਇੱਕ ਮੇਰੀ ਗੱਲ ਸੁਣੋ
ਬੈਠ ਬੈਠ ਇੱਥੇ।
ਹਾਂ, ਜਦੋਂ ਪਤਾ ਲੱਗ ਗਿਆ ਵੀ ਦਾਦੀ ਨੂੰ ਵੀ ਮੇਰਾ ਪੋਤਾ ਆਹ ਕੰਮ ਕਰਦਾ, ਤੇ ਉਹਨੇ ਉਹ ਮਰ ਜਾਣਾ ਵਿਚਾਰੀ ਨੇ ਉਹਨੇ।
ਜੀ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਹੁਣ ਮੇਰੀ ਗੱਲ ਇੱਕ ਮਿੰਟ ਜੀ, ਮੈਨੂੰ ਨਾ ਜੀ ਦੋ ਮਿੰਟ ਦੇ ਦਿਓ ਜੀ, ਮੈਂ ਦਾਦੀ ਦੀ ਦਵਾਈ ਦੇ ਕੇ ਆ ਗਿਆ, ਮੈਨੂੰ ਮਾਫ ਕਰ ਦਿਓ ਜੀ।
ਹਾਂ, ਮਾਫ ਕਰ ਦਿਓ।
ਤੁਸੀਂ ਇਹ ਦੱਸੋ ਜੀ, ਜਿਹੜੇ ਸਕੂਲ ਦੇ ਮੂਹਰੇ ਮੁੰਡੇ ਆਸ਼ਕੀਆਂ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇਹ ਬਹੁਤ ਮਾੜੀ ਗੱਲ ਹੈ, ਠੀਕ ਹੈ ਜੀ।
ਹੂੰ
ਜਿਹੜਾ ਦੇਖੋ ਆਪਣੇ ਵੀ ਆਪਦੇ ਵੀ ਧੀਆਂ ਭੈਣਾਂ ਹੈ, ਆਪਣਾ ਫਰਜ਼ ਬਣਦਾ ਧੀ ਭੈਣ ਨੂੰ ਧੀ ਭੈਣ ਦੀ ਨਿਗਾਹ ਦੇ ਨਾਲ ਹੀ ਵੇਖਣਾ ਚਾਹੀਦਾ।
ਹੂੰ ਹੂੰ
ਮੈਂ ਨਾ ਵੀ ਇਹ ਬਹੁਤ ਮਾੜੀ ਗੱਲ ਹੈ ਯਾਰ, ਇਹੋ ਜਿਹਾ ਜਿਹੜਾ ਕੁਛ ਹੋ ਰਿਹਾ ਨਾ, ਵੀ ਇਹਨਾਂ ਦੇ ਹੁਣ ਆਪਦੇ ਤੇਰੇ ਤਿੰਨ ਕਿੰਨੇ ਭੈਣ ਭਰਾਈਆਂ ਤੁਸੀਂ ਓਏ, ਕਿੰਨੇ ਭੈਣ ਭਰਾ ਤੁਸੀਂ ਹੈਂ?
ਹੂੰ ਹੂੰ
ਅਸੀਂ ਤਾਂ ਦੋ ਹੀ ਆ ਜੀ, ਦੋ ਦੋ ਭਰਾ ਜੀ।
ਦੋ ਭਰਾ ਹੀ ਆ ਭੈਣਾਂ? ਜੇ ਤੇਰੇ ਭੈਣ ਹੁੰਦੀ ਨਾ, ਤੈਨੂੰ ਇਹ ਅਹਿਸਾਸ ਹੁੰਦਾ ਮਾੜਾ ਮੋਟਾ। ਤੂੰ ਹੀ ਕਿੰਨੇ ਆ?
ਜੀ
ਦੋ ਭੈਣਾਂ ਜੀ ਤੇ ਮੈਂ ਭਰਾ ਤੀਜਾ ਉਹਨਾਂ ਦਾ।
ਤੇ ਤੈਨੂੰ ਸ਼ਰਮ ਨਹੀਂ ਆਉਂਦੀ? ਜੇ ਤੇਰੀ ਭੈਣ ਨੂੰ ਕੋਈ ਛੇੜੇ ਫਿਰ ਮੁੜ ਕੇ ਕੀ ਹੋਊਗਾ? ਹੈਂ, ਇਹ ਬਹੁਤ ਮਾੜੀ ਗੱਲ ਹੈ ਇਹ ਇਹੋ ਜਿਹਾ ਜਿਹੜੇ ਸਕੂਲਾਂ ਦੇ ਵਿੱਚ ਜਿਹੜਾ ਹੋ ਰਿਹਾ ਇਹ।
ਆ ਜੀ ਇੱਕ ਵਾਰੀ ਕੈਮਰਾ ਬੰਦ ਕਰ ਦਿਓ ਸੀ, ਵੀਡੀਓ ਨਾ ਬਣਾਓ ਜੀ, ਸਾਡੇ ਘਰੇ ਵੀਡੀਓ ਜਾ ਵੜੂਗੀ।
ਕਿਉਂ ਕੈਮਰਾ ਕਾਹਤੋਂ ਬੰਦ ਕਰ?
ਕੈਮਰਾ ਕੈਮਰਾ ਬੰਦ ਕਾਹਤੋਂ ਕਰਕੇ ਹੈਂ?
ਤੇ ਤੈਨੂੰ
ਮੈਨੂੰ ਮਾਫ ਕਰ ਦਿਓ ਜੀ, ਪਰ ਕੈਮਰਾ ਬੰਦ ਕਰ ਲਓ, ਮਿਹਨਤ ਵਾਲੀ ਗੱਲ ਆ ਜੀ, ਸਾਡੀ ਵੀਡੀਓ ਵੀਡੀਓ ਨਾ ਪਾਓ ਜੀ, ਵੀਡੀਓ ਨਾ ਪਾਓ ਜੀ, ਸਾਡੇ ਘਰੇ ਪਤਾ ਲੱਗ ਜੂ, ਸਾਡੀ ਬਦਨਾਮੀ ਹੋ ਜੂਗੀ ਜੀ, ਹੋਰ ਕੋਈ ਗੱਲ ਨਹੀਂ।
ਕੈਮਰਾ ਬੰਦ ਕਿਉਂ ਕਰਕੇ ਹੈਂ? ਕੈਮਰਾ ਬੰਦ ਕਰ ਦੋ, ਕੈਮਰੇ 'ਚ ਤਾਂ ਤੁਹਾਡਾ ਜਲੂਸ ਕੱਢਣਾ ਸਵਾਰ ਕੇ ਲੋਕਾਂ ਨੂੰ ਪਤਾ ਲੱਗੇ।
ਪੈਸੇ ਪੂਸੇ ਲੈ ਕੇ ਰਫਾ ਦਫਾ ਕਰ ਦੋ ਕੇ
ਅੱਛਾ, ਪੈਸੇ ਤੂੰ ਮੈਨੂੰ ਰਿਸ਼ਵਤ ਦੇਣਾ ਤੂੰ ਮੈਨੂੰ ਹੈਂ?
ਜੀ, ਮਾਰੋ ਨਾ ਜੀ, ਮਾਰੋ ਨਾ ਜੀ, ਮਾਰੋ ਨਾ,
ਇਹ
ਇੰਨੀ ਕਿੰਨੇ ਕੁ ਤੇਰੀ ਪਹੁੰਚ ਹੈ ਤੇਰੀ?
ਹੈ ਕਿਵੇਂ
ਕਿੱਧਰੋਂ ਆਉਂਦਾ ਏ? ਆ ਮੁਸ਼ਕ ਕਿੱਧਰੋਂ ਆਉਂਦਾ?
ਮੁਸ਼ਕ ਕਿੱਧਰੋਂ?
ਮਾਰੋ ਨਾ ਜੀ ਮੈਨੂੰ।
ਮੁਸ਼ਕ ਆਹ ਆਹ ਟੱਟੀ ਕਰਤੀ ਇਹਨੇ।
ਆ ਯਾਰ ਥੋੜੀ
ਜਦੋਂ ਇਹ ਲਫੜਿਆਂ ਨਾਲ ਹੀ ਟੱਟੀ ਨਿਕਲ ਗਈ ਤੇ ਇਹਨੂੰ ਜਦੋਂ ਮੈਂ ਲੈ ਕੇ ਜਾਣਾ ਥਾਣੇ 'ਚ ਤਾਂ ਪਤਾ ਨਹੀਂ ਕੀ ਕੁਛ ਨਿਕਲੂਗਾ ਹਜੇ।
ਇਹ ਤਾਂ ਕਹੀ ਜਾਂਦਾ, ਕਹਿੰਦਾ ਮੈਂ ਬਦਮਾਸ਼ ਐਂ ਕਰ ਦਾਂਗੇ, ਉਹ ਕਰ ਦਾਂਗੇ,
ਹੈਂ ਓਏ, ਤੂੰ ਤਾਂ ਬਦਮਾਸ਼ ਕਹਿਣਾ ਤੂੰ ਹੈਂ, ਤੂੰ ਵਿੱਚੇ ਨਿਕਲ ਗਿਆ ਸਾਰਾ ਕੁਝ ਹੁਣ ਤੇਰਾ।
ਟੱਟੀ ਵਿੱਚ ਨਿਕਲ ਗਈ।
ਯਾਰ ਨਾ ਕਰੋ। ਸਾਡਾ ਗਰੁੱਪ ਦਾ ਨਾਮ ਪਤਾ ਕਿਹੜਾ? ਸੋਨੂ ਸੀਤੋ ਵਾਲਾ। ਤੁਸੀਂ
ਸੋਨੂ ਸੀਤੋ ਵਾਲਾ ਵੀ ਮੈਂ ਵੇਖ ਲੂੰਗਾ, ਸੋਨੂ ਸੀਤੋ ਵਾਲਾ ਜਲੂਸ ਕੱਢਦੇ ਆ ਤੁਸੀਂ ਸੋਨੂ ਸੀਤੋ ਵਾਲਾ ਹੈਂ।
ਹੁਣ ਤਾਂ ਮੈਂ ਕਹਿੰਦਾ ਇਹਨਾਂ ਨੂੰ ਭੇਜ ਦਈਏ, ਟੱਟੀ ਦੇ ਇੱਥੇ ਨਿਕਲ ਗਈ ਇਹਨਾਂ ਦੀ।
ਨਹੀਂ ਕੋਈ ਨੀ, ਥਾਣੇ ਤੇ ਲੈ ਕੇ ਜਾਣਾ, ਜਾ ਹੱਥ ਹੁੱਥ ਧੋ ਕੇ ਆ, ਸੈੱਟ ਹੋ ਗਿਆ ਮਾੜਾ ਜਾ।
ਮੇਰਾ ਮੇਰਾ।
ਚੱਲ ਓਏ, ਜਾ ਤੋ ਗਿਆ।
ਚੱਲ ਭੱਜ ਜਾ ਤੂੰ ਇੱਥੇ ਆ ਜੀ।
ਆ ਜਾਓ ਜੀ, ਮਾੜਾ ਇੱਥੇ ਆ ਜਾਓ ਜੀ।
ਮੇਰੀ ਗੱਲ ਸੁਣ ਲੈ ਡੀਪੀ ਸਾਹਿਬ, ਇਹਦੇ ਨਾਲ ਮੁੰਡਾ ਭੇਜੋ ਕੋਈ ਉੱਥੋਂ ਮਾੜਾ ਜਿਹਾ ਕਹਿ ਕੇ।
ਹਾਂਜੀ ਹਾਂਜੀ, ਭੇਜ ਦੇ ਮੁੰਡਾ।
ਹਾਂ, ਇਹ ਨਾ ਹੋਵੇ ਭੱਜ ਇਹ
ਚੱਲ
ਅੱਛਾ, ਕੀ
ਵੈਸੇ ਤੇਰੇ ਮਾਂ ਪਿਓ ਦਾ ਮੈਨੂੰ ਪਤਾ ਲੱਗ ਗਿਆ ਤੂੰ ਕਿਹਦਾ ਮੁੰਡਾ, ਤੇ ਭੱਜ ਨਾ ਜਾਈ, ਮੈਂ ਤੈਨੂੰ ਦੱਸਾਂ, ਫਿਰ ਘਰੋਂ ਜਾ ਕੇ ਚੱਕ ਕੇ ਲਿਆਉਂਗਾ।
ਓਏ ਕਾਕੇ, ਨਾਲ ਚੱਲ ਉਹਦੇ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮੁੰਡੇ ਹੀ ਆਸ਼ਕੀ ਕਰਦੇ ਆ, ਸਕੂਲਾਂ ਮੂਹਰੇ ਖੜਦੇ ਆ, ਤੇ ਉਹਨਾਂ ਦੇ ਮਾਂ ਪਿਓ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਇਹ ਬਹੁਤ ਮਾੜੀ ਗੱਲ ਆ। ਹੁਣ ਤੁਸੀਂ ਆਹ ਦੇਖੋ, ਆਹ ਦੋ ਬੱਚੇ ਫੜੇ ਆ, ਠੀਕ ਆ, ਆਪਾਂ ਇਹਨਾਂ ਦਾ ਹੁਣ ਜਦੋਂ ਜਲੂਸ ਨਿਕਲੂ ਸਾਰੇ ਪਿੰਡ 'ਚ ਪਤਾ ਲੱਗ ਜਾਣਾ ਹੈ।
ਹੂੰ ਹੂੰ
ਹੈਂ, ਜੇ ਜਿੰਨਾ ਕੋਈ ਆਪਣੀ ਧੀ ਭੈਣ ਦੀ ਇੱਜ਼ਤ ਹੁੰਦੀ ਆ, ਉਨੀ ਮੁੰਡੇ ਦੀ ਇੱਜ਼ਤ ਹੁੰਦੀ ਆ। ਮੈਂ ਇਹ ਸਮਝਦਾ ਵੀ ਇਹਨਾਂ ਤੇ ਹੁਣ ਅਸੀਂ ਇੱਥੇ ਕਰਾਂਗੇ।
ਹੂੰ
ਜੇ ਹੁਣ ਮਾਂ ਪਿਓ ਦਾ ਵੇਖੋ, ਜਦੋਂ ਮਾਂ ਪਿਓ ਵੇਖਣਗੇ ਵੀਡੀਓ, ਇਹਨਾਂ ਦੀਆਂ ਭੈਣਾਂ ਵੇਖਣਗੀਆਂ, ਹੈ, ਇਹਨਾਂ ਦੇ ਰਿਸ਼ਤੇਦਾਰ ਵੇਖਣਗੇ, ਕੀ ਅਸਰ ਪਊਗਾ?
ਹੂੰ
ਹਜੇ ਜਵਾਕ ਅਨਮੈਰਿਡ ਆ ਇਹ, ਇਹ ਜਵਾਕਾਂ ਦਾ ਵਿਆਹ ਹੀ ਨਹੀਂ ਹੋਣਾ।
ਹੂੰ
ਜਦੋਂ ਇਹੋ ਜਿਹਾ ਮੈਂ ਇਹਨਾਂ ਨੂੰ ਸਾਰਿਆਂ ਨੂੰ ਮੁੰਡਿਆਂ ਨੂੰ ਕਹਿਣਾ ਚਾਹਣਾ ਵੀ ਜਿਹੜਾ ਕਾਲਜ ਦੇ ਮੂਹਰੇ, ਕੁੜੀਆਂ ਦੇ ਕਾਲਜ ਦੇ ਮੂਹਰੇ ਇਹੋ ਜਿਹੀਆਂ ਕਤਿੱਤਾਂ ਕਰਨੀਆਂ ਛੱਡ ਦੇਣ, ਇਹੋ ਜਿਹੇ ਇਹ ਬਦਮਾਸ਼ੀਆਂ ਨਹੀਂ ਇੱਥੇ ਚੱਲਣੀਆਂ, ਠੀਕ ਹੈ। ਜਿੰਨਾ ਚਿਰ ਮੈਂ ਇੱਥੇ ਰਹਿਣਾ ਤੇ ਮੈਂ ਇੱਥੇ ਇੱਕ ਬੰਦੇ ਦੀ ਡਿਊਟੀ ਲਾਊਂਗਾ ਤੇ ਇਹਨਾਂ ਦੀ ਬਦਮਾਸ਼ੀ ਨਹੀਂ ਮੈਂ ਕਿਸੇ ਦੀ ਚੱਲਣ ਦਿੰਦਾ। ਤੇ ਆਪਦਾ ਚੁੱਪ ਕਰਕੇ ਇਹਨਾਂ ਗੱਲਾਂ ਤੋਂ ਆ ਜਾਣ ਬਾਜ ਇਹ, ਤੇ ਨਹੀਂ ਮੈਂ ਇਹਨਾਂ ਦੇ ਛਿੱਤਰ ਫੇਰ ਕੇ ਪਰਚਾ ਕਰਿਆ ਕਰੂੰਗਾ।
ਇਹਨਾਂ ਦੇ ਪਰਚਾ ਪਾਉਣਾ ਕਿ ਜੀ ਕੋਈ ਛੋਟੀ ਉਮਰ ਹੈ ਜੀ ਹਜੇ, ਨਾ ਇਹੋ ਜਿਹਾ ਕੁਝ ਕਰੇ?
ਪਰਚਾ ਮੈਂ ਕਿਹਾ ਤਾਂ ਇਹਨਾਂ ਦੇ ਮਾਂ ਪਿਓ ਨੂੰ ਸਾਦਾ, ਫਿਰ ਵੇਖਦੇ ਆ ਵੀ ਕੀ ਬਣਦਾ ਹੈ।
ਚਲੋ, ਬਹੁਤ ਬਹੁਤ ਧੰਨਵਾਦ।
ਹਾਂ, ਮਾਫੀ ਮੰਗਾ ਕੇ ਫਿਰ ਵੇਖਦੇ ਆ ਵੀ ਛੱਡ ਦਿਆਂਗੇ ਕਿਰਾਂ।
ਧੰਨਵਾਦ ਜੀ।
ਠੀਕ ਹੈ ਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਮੁੰਡੇ ਜਿਹੜੇ ਸਕੂਲ ਦੇ ਵਿੱਚ ਕੁੜੀਆਂ ਦੇ ਸਾਹਮਣੇ ਗੇਟ ਦੇ ਬਹਿ ਕੇ ਆਸ਼ਕੀ ਕਰਦੇ ਸੀ ਤੇ ਇੱਕ ਥਾਂ ਇੱਕ ਡੀਪੀ ਮਾਸਟਰ ਨੇ ਉਹਨਾਂ ਨੂੰ ਫੜਿਆ ਤੇ ਬਾਅਦ ਦੇ ਵਿੱਚ ਤੁਸੀਂ ਦੇਖੋ ਥਾਣੇਦਾਰ ਨੂੰ ਸੱਦਿਆ ਤੇ ਬਾਅਦ ਵਿੱਚ ਕਾਰਵਾਈ ਜਿਹੜੀ ਹੋਈ ਹੋਊਗੀ, ਉਹਨਾਂ ਦੇ ਮਾਪਿਆਂ ਨੂੰ ਸੱਦਿਆ ਜਾਊਗਾ। ਮੈਂ ਸਾਰੇ ਮੁੰਡਿਆਂ ਨੂੰ ਕਹਿਣਾ ਚਾਹਣਾ ਵੀ ਇਹੋ ਜਿਹੇ ਕੰਮ ਨਾ ਕਰਿਆ ਕਰੋ। ਕਿਉਂ ਆਸ਼ਕੀਆਂ ਕਰਦੇ ਹੋ? ਜਿਹੜੀਆਂ ਕੁੜੀਆਂ ਸਕੂਲਾਂ ਦੇ ਵਿੱਚ ਪੜ੍ਹਦੀਆਂ, ਉਹ ਵੀ ਤੁਹਾਡੀਆਂ ਧੀਆਂ ਨੇ, ਉਹ ਵੀ ਤੁਹਾਡੀਆਂ ਭੈਣਾਂ ਨੇ। ਅਕਸਰ ਨੂੰ ਤੁਹਾਡੀਆਂ ਵੀ ਉੱਥੇ ਕੁੜੀਆਂ ਨੇ ਪੜ੍ਹਨਾ। ਜੇ ਕੱਲ ਨੂੰ ਕਿਸੇ ਹੋਰ ਮੁੰਡਾ ਜਿਹੜਾ ਤੁਹਾਡੇ ਬਾਰ ਮੂਹਰੇ ਜਾਂ ਤੁਹਾਡੇ ਸਕੂਲ ਦੇ ਗੇਟ ਮੂਹਰੇ ਤੁਹਾਡੀ ਕੁੜੀ ਪਿੱਛੇ ਜਾਂ ਆਉਂਦਾ ਜਾਂ ਗਲਤ ਕੰਮ ਕਰਦਾ ਤੇ ਫਿਰ ਤੁਹਾਨੂੰ ਕਿੱਦਾਂ ਲੱਗੂਗਾ? ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ।